ਕੁਝ ਦਿਨ ਪਹਿਲਾਂ ਇੱਥੇ ਖੜੇ ਸੀਗੇ ਤਾਂ ਥਾਲੀਆਂ ਵਜਾ ਕੇ ਜਿਹੜਾ ਜਾਗਰੂਕ ਕੀਤਾ ਜਾ ਰਿਹਾ ਸੀਗਾ, ਤਾਂ ਆ ਪੁਲ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਸਮੇਂ ਖੁੱਲੇਗਾ। ਪੁਲ ਦਾ ਉਦਘਾਟਨ ਹੋਵੇ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਜਾਗਰੂਕਤਾ ਕੰਮ ਲਿਆਈ ਐਤਕੀ?
ਬਿਲਕੁਲ, ਮੈਂ ਤਾਂ ਹਮੇਸ਼ਾ ਕਹਿੰਦਾ, ਜਿਹੜੇ ਨੈਗੇਟਿਵ ਸੋਚ ਵਾਲੇ ਲੋਕ ਹੈ ਨਾ, ਜਿਹੜੇ ਕਹਿੰਦੇ ਆ ਕਿ ਆਵਾਜ਼ ਚੱਕਣ ਨਾਲ ਕੁਝ ਨਹੀਂ ਹੁੰਦਾ, ਪਹਿਲਾਂ ਤਾਂ ਆਹ ਦੇਖ ਲੈਣ ਕਿ ਥਾਲੀਆਂ ਵਜਾਉਣ ਦਾ, ਭਾਂਡੇ ਟਿੰਡੇ ਖੜਕਾਉਣ ਦਾ ਅਸਰ ਹੋ ਗਿਆ। ਦਮੋਰੀਆ ਪੁੱਲ ਹੈ ਜਿਹੜਾ ਰੇਲਵੇ ਨੇ ਨੱਬੇ ਦਿਨਾਂ 'ਚ ਬਣਾ ਕੇ ਜਨਤਾ ਦੇ ਹਵਾਲੇ ਕਰਨਾ ਸੀ, ਨੱਬੇ ਦਿਨ। ਸੋ ਮੈਂ ਇਸੇ ਕਰਕੇ ਆਵਾਜ਼ ਚੱਕੀ ਔਰ ਸਿੱਧਾ ਉਸ ਦਿਨ ਫੋਨ ਸਾਡੇ ਰੇਲਵੇ ਰਾਜ ਮਿਨਿਸਟਰ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਮੈਂ ਲਗਾਇਆ ਔਰ ਮੈਂ ਧੰਨਵਾਦ ਕਰੂੰਗਾ ਇਹਨਾਂ ਦਾ, ਰਵਨੀਤ ਸਿੰਘ ਬਿੱਟੂ ਸਾਹਿਬ ਦਾ, ਜਿਨ੍ਹਾਂ ਨੇ ਇੱਕ ਹਫ਼ਤੇ ਤੋਂ ਪਹਿਲਾਂ ਹੀ ਇਹ ਪੁਲ ਸਾਰਾ ਕੰਮ ਦਿਨ ਰਾਤ ਕਰਾ ਕੇ ਅੱਜ ਜਨਤਾ ਦੇ ਹੈਂਡਓਵਰ ਕਰ ਦਿੱਤਾ ਗਿਆ।
ਹਫ਼ਤੇ ਪਹਿਲਾਂ, ਚਾਰ ਦਿਨ ਪਹਿਲਾਂ ਆਪਾਂ ਇੱਥੇ ਖੜੇ ਸੀ ਤਾਂ ਉਦੋਂ ਸ਼ੰਕਾ ਸੀ ਮਨ ਦੇ ਵਿੱਚ, ਗੁੱਸਾ ਸੀਗਾ ਕਿ ਜਿਹੜਾ ਆਪਣਾ ਲੁਧਿਆਣਾ ਡਿਵੈਲਪਮੈਂਟ ਦੇ ਰਾਹ ਤੁਰਿਆ ਹੋਇਆ ਉਹ ਨਹੀਂ ਹੋ ਪਾ ਰਿਹਾ। ਪਰ ਹੁਣ ਜਦੋਂ ਚਾਰ ਦਿਨਾਂ ਦੇ ਵਿੱਚ ਕੰਮ ਹੋਇਆ, ਜਿਹੜੇ ਲੋਕ ਕਹਿ ਰਹੇ ਸੀਗੇ ਕਿ ਸਟੰਟ ਹੋ ਰਿਹਾ, ਉਹਨਾਂ ਦੇ ਮੂੰਹ ਤੇ ਵੀ ਇੱਕ ਹਿਸਾਬ ਨਾਲ ਜਿੰਨਾ ਉਹ ਪੰਜਾਬੀ ਕਹਾਂਗੇ ਥੱਪੜ ਵੱਜਿਆ।
ਦੇਖੋ, ਜੇ ਇੱਕ ਆਮ ਆਦਮੀ ਦੀ ਆਵਾਜ਼ ਚੱਕਣ ਨਾਲ ਛੇ ਦਸ ਸਾਲਾਂ ਦਾ ਕੰਮ ਛੇ ਮਹੀਨੇ 'ਚ ਹੋ ਸਕਦਾ, ਤਾਂ ਸਾਡੀਆਂ ਸਰਕਾਰਾਂ, ਲੀਡਰ ਕਿਉਂ ਨਹੀਂ ਕਰ ਸਕਦੇ? ਉਹ ਤਾਂ ਮੇਰੇ ਤੋਂ ਪਹਿਲਾਂ ਕਰਾ ਸਕਦੇ ਆ। ਮੈਂ ਫੇਰ ਕਹਾਂਗਾ, ਮੈਂ ਆਪਣਾ ਕੰਮ ਕਰਦਾ ਰਹਾਂਗਾ, ਜਿਨ੍ਹਾਂ ਨੇ ਨੈਗੇਟਿਵ ਗੱਲਾਂ ਕਰਨੀਆਂ ਮਿੱਤਰ ਉਹ ਕਰੀ ਜਾਣ। ਮੈਂ ਫੇਰ ਕਹਾਂਗਾ, ਬਾਰ-ਬਾਰ ਕਹਾਂਗਾ ਕਿ ਆਵਾਜ਼ ਜ਼ਰੂਰ ਚੁੱਕੋ, ਆਪਣੇ ਹੱਕ ਲਈ ਆਵਾਜ਼ ਚੁੱਕੋ।
ਕੁਝ ਦਿਨ ਪਹਿਲਾਂ ਇੱਥੇ ਖੜੇ ਸੀਗੇ ਤਾਂ ਥਾਲੀਆਂ ਵਜਾ ਕੇ ਜਿਹੜਾ ਜਾਗਰੂਕ ਕੀਤਾ ਜਾ ਰਿਹਾ ਸੀਗਾ, ਤਾਂ ਆ ਪੁਲ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਸਮੇਂ ਖੁੱਲੇਗਾ, ਪਰ ਹਫ਼ਤੇ ਤੋਂ ਪਹਿਲਾਂ ਹੀ ਜਿਹੜਾ ਕੀ ਹੈ ਕਾਰਵਾਈ ਪੈ ਗਈ ਹੈ ਤੇ ਪੁਲ ਦਾ ਉਦਘਾਟਨ ਹੋਵੇ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਜਾਗਰੂਕਤਾ ਕੰਮ ਲਿਆਈ ਐਤਕੀ?
ਬਿਲਕੁਲ, ਮੈਂ ਤਾਂ ਹਮੇਸ਼ਾ ਕਹਿੰਦਾ, ਜਿਹੜੇ ਨੈਗੇਟਿਵ ਸੋਚ ਵਾਲੇ ਲੋਕ ਹੈ ਨਾ, ਜਿਹੜੇ ਕਹਿੰਦੇ ਆ ਕਿ ਆਵਾਜ਼ ਚੱਕਣ ਨਾਲ ਕੁਝ ਨਹੀਂ ਹੁੰਦਾ, ਪਹਿਲਾਂ ਤਾਂ ਆਹ ਦੇਖ ਲੈਣ ਕਿ ਥਾਲੀਆਂ ਵਜਾਉਣ ਦਾ, ਭਾਂਡੇ ਟਿੰਡੇ ਖੜਕਾਉਣ ਦਾ ਅਸਰ ਹੋ ਗਿਆ। ਇਹ ਉਹ ਉਹ ਦਮੋਰੀਆ ਪੁੱਲ ਹੈ ਜਿਹੜਾ ਰੇਲਵੇ ਨੇ ਨੱਬੇ ਦਿਨਾਂ 'ਚ ਬਣਾ ਕੇ ਜਨਤਾ ਦੇ ਹਵਾਲੇ ਕਰਨਾ ਸੀ, ਨੱਬੇ ਦਿਨ। ਲੇਕਿਨ ਜਾਣਦੇ ਹੋ ਨੱਬੇ ਦਿਨ ਮਤਲਬ ਤਿੰਨ ਮਹੀਨੇ, ਲੇਕਿਨ ਛੇ ਮਹੀਨੇ ਹੋ ਗਏ ਹੋਏ ਸੀ, ਉਸ ਦੇ ਬਾਵਜੂਦ ਵੀ ਇਹ ਪੁਲ ਦੀ ਸਾਈਡ ਨਹੀਂ ਖੁੱਲੀ ਹੋਈ ਸੀ। ਜਦੋਂ ਜਨਤਾ ਨੇ ਤਰਾਹੀ ਤਰਾਹੀ ਕੀਤੀ, ਇੱਥੇ ਸਾਰੀ ਮਾਰਕੀਟ ਬੰਦ ਹੋ ਚੁੱਕੀ ਹੋਈ ਸੀ, ਤਾਂ ਲਗਭਗ ਪੰਜ ਮਹੀਨਿਆਂ ਬਾਅਦ ਜਿੰਨੇ ਇੱਥੋਂ ਦੇ ਦੁਕਾਨਦਾਰ ਸੀਗੇ, ਜਦੋਂ ਦੁਖੀ ਹੋ ਗਏ, ਪਰੇਸ਼ਾਨ ਹੋ ਗਏ, ਕਿਉਂਕਿ ਜਿੰਨੇ ਦੁਕਾਨਦਾਰ ਸੀਗੇ ਨਾ ਵੀਰ, ਕੋਈ ਪੈਂਚਰਾਂ ਵਾਲਾ, ਕੋਈ ਰਾਸ਼ਨ ਵਾਲਾ, ਕੋਈ ਗੰਨੇ ਦੇ ਰਸ ਵਾਲਾ, ਜਦੋਂ ਇਹ ਸਾਈਡ ਤੇ ਕਿਸੇ ਬੰਦੇ ਨੇ ਲੰਘਣਾ ਹੀ ਬੰਦ ਕਰਤਾ, ਤਾਂ ਸ਼ਾਮ ਨੂੰ ਉਹ ਦੋ ਟਾਈਮ ਦੀ ਰੋਟੀ ਕਮਾਉਣ ਤੋਂ ਜਦੋਂ ਮਜਬੂਰ ਹੋ ਗਏ, ਉਹਨਾਂ ਦੇ ਬੱਚਿਆਂ ਦੀਆਂ ਸਕੂਲ ਦੀਆਂ ਫੀਸਾਂ, ਕਿਤਾਬਾਂ, ਤਾਂ ਹਾਲਾਤ ਬਦ ਤੋਂ ਬੱਤਰ ਹੋ ਗਏ, ਤਾਂ ਸੜਕਾਂ ਤੇ ਉਤਰ ਆਏ। ਸੜਕਾਂ ਤੇ ਜਦੋਂ ਉਤਰ ਆਏ ਤਾਂ ਪੁਲ ਦੀ ਜਿਹੜਾ ਪੁਲ ਇੱਕ ਸਾਈਡ ਬਣੀ ਪਈ ਸੀਗੀ, ਉਸ ਇੱਕ ਸਾਈਡ ਦਾ ਅਸੀਂ ਕਹਿਤਾ ਕਿ ਮਹੂਰਤ ਹੋ ਗਿਆ ਜੀ, ਲੋ ਜੀ ਚੱਲ। ਗਲਤ ਗੱਲ ਹੈ, ਗਲਤ ਗੱਲ ਹੈ। ਨੱਬੇ ਦਿਨ ਦਾ ਨੱਬੇ ਦਿਨ ਦਾ ਵਕਤ ਲਿੱਤਾ ਤੁਸੀਂ ਦੋਨੋਂ ਸਾਈਡਾਂ ਪੁਲ ਕੰਪਲੀਟ ਕਰਕੇ, ਰਿਪੇਅਰ ਕਰਕੇ, ਤਿਆਰ ਕਰਕੇ ਦੇਣ ਦਾ। ਮੈਂ ਲੁਧਿਆਣੇ ਸ਼ਹਿਰ ਦੇ ਮੈਂ ਦੋਸ਼ੀ ਫੇਰ ਕਹਾਂਗਾ, ਇਸ ਲੇਟ ਡਿਲੀਵਰੀ ਦਾ ਅਗਰ ਕੋਈ ਦੋਸ਼ੀ ਹੈ, ਜ਼ਿੰਮੇਵਾਰ ਹੈ, ਤਾਂ ਡੀਸੀ ਲੁਧਿਆਣਾ ਔਰ ਮੇਅਰ ਮੇਅਰ ਉਹਦਾ ਕਾਰਨ ਕੀ ਹੈ ਕਿ ਜਦੋਂ ਜਦੋਂ ਜਗਰਾਉਂ ਵਾਲਾ ਪੁਲ ਜਿਹੜਾ ਅੱਜ ਤੋਂ ਕੁਝ ਸਾਲ ਪਹਿਲਾਂ ਬਣਿਆ ਸੀਗਾ, ਉਹ ਲਗਭਗ ਦੂਸਰੀ ਸਰਕਾਰ ਸੀ, ਪਿਛਲੀ ਸਰਕਾਰ ਸੀਗੀ, ਔਰ ਸਤਾਈ ਕਰੋੜ ਰੁਪਏ ਦੇ ਬਜਟ ਦੇ ਨਾਲ ਜਗਰਾਉਂ ਵਾਲਾ ਪੁਲ ਬਣਿਆ ਸੀਗਾ, ਔਰ ਉਹਦੇ ਵਿੱਚੋਂ ਪੰਦਰਾਂ ਕਰੋੜ ਰੁਪਇਆ ਨਗਰ ਨਿਗਮ ਕਾਰਪੋਰੇਸ਼ਨ ਲੁਧਿਆਣਾ ਨੇ ਰੇਲਵੇ ਨੂੰ ਸਿਰਫ ਟ੍ਰੇਨਾਂ ਦਾ ਰੂਟ ਡਾਇਵਰਟ ਕਰਨ ਦਾ ਦਿੱਤਾ ਸੀਗਾ। ਔਰ ਉਸ ਤੋਂ ਬਾਅਦ ਵੀ ਜਦੋਂ ਟਾਈਮ ਲਿਮਿਟ ਖਤਮ ਹੋ ਗਿਆ, ਪੁਲ ਬਣ ਕੇ ਤਿਆਰ ਹੋ ਗਿਆ, ਤਾਂ ਉਸ ਪੁਲ ਤੇ ਲਾਈਟਾਂ ਲਾਣੀਆਂ ਸਾਡਾ ਨਗਰ ਨਿਗਮ ਭੁੱਲ ਗਿਆ। ਜਦੋਂ ਮੈਂ ਜਾ ਕੇ ਦੁਬਾਰਾ ਉਹਨਾਂ ਨੂੰ ਇਹ ਜਾ ਕੇ ਸਾਰਾ ਚਿਤਾਇਆ, ਦਿਖਾਇਆ, ਆਵਾਜ਼ ਚੱਕੀ, ਤਾਂ ਮੇਅਰ ਸਾਹਿਬ ਨੇ ਗੱਲ ਕੀਤੀ ਰੇਲਵੇ ਨਾਲ, ਤਾਂ ਰੇਲਵੇ ਕਹਿੰਦਾ ਕਿ ਜੀ ਜੇ ਦੁਬਾਰਾ ਤੁਸੀਂ ਟਾਈਮ ਲੈਣਾ ਚਾਹੁੰਦੇ ਹੋ ਤਾਂ ਪੰਦਰਾਂ ਕਰੋੜ ਹੋਰ ਦੇ ਦਿਓ। ਮੈਂ ਉਹੀ ਤਾਂ ਕਹਿਣਾ ਕਿ ਜੇ ਨਗਰ ਨਿਗਮ ਤੋਂ ਪੰਦਰਾਂ ਕਰੋੜ ਰੇਲਵੇ ਚਾਰ ਲਾਈਟਾਂ ਲਗਾਉਣ ਦਾ ਹੋਰ ਮੰਗ ਸਕਦਾ, ਤਾਂ ਨੱਬੇ ਦਿਨ ਤੋਂ ਉੱਪਰ ਜਿੰਨੇ ਵੀ ਨੱਬੇ ਦਿਨ ਹੋਏ ਉਹਨਾਂ ਦਾ ਇੱਕ ਇੱਕ ਦਿਨ ਦਾ ਹਿਸਾਬ ਸਾਡੇ ਨਗਰ ਨਿਗਮ ਕਾਰਪੋਰੇਸ਼ਨ ਨੇ ਰੇਲਵੇ ਤੋਂ ਕਿਉਂ ਨਹੀਂ ਮੰਗਿਆ?
ਬਿਲਕੁਲ।
ਸੋ ਮੈਂ ਇਸੇ ਕਰਕੇ ਆਵਾਜ਼ ਚੱਕੀ ਔਰ ਸਿੱਧਾ ਉਸ ਦਿਨ ਫੋਨ ਸਾਡੇ ਰੇਲਵੇ ਰਾਜ ਮਿਨਿਸਟਰ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਮੈਂ ਲਗਾਇਆ, ਔਰ ਮੈਂ ਧੰਨਵਾਦ ਕਰੂੰਗਾ ਇਹਨਾਂ ਦਾ, ਰਵਨੀਤ ਸਿੰਘ ਬਿੱਟੂ ਸਾਹਿਬ ਦਾ, ਜਿਨ੍ਹਾਂ ਨੇ ਇੱਕ ਹਫ਼ਤੇ ਤੋਂ ਪਹਿਲਾਂ ਹੀ ਇਹ ਪੁਲ ਸਾਰਾ ਕੰਮ ਦਿਨ ਰਾਤ ਕਰਾ ਕੇ ਅੱਜ ਜਨਤਾ ਦੇ ਹੈਂਡਓਵਰ ਕਰ ਦਿੱਤਾ ਗਿਆ। ਸੋ ਮੈਂ ਕ੍ਰੈਡਿਟ ਦਊਂਗਾ ਜਨਤਾ ਨੂੰ ਤੇ ਮੀਡੀਆ ਨੂੰ, ਜਨਤਾ ਨੂੰ ਤੇ ਮੀਡੀਆ ਨੂੰ, ਕਿਉਂਕਿ media fourth leg of democracy, ਉਹਨੇ ਮੇਰਾ ਸਾਥ ਦਿੱਤਾ। ਔਰ ਜਨਤਾ ਜਨਤਾ ਮੈਂ ਫੇਰ ਕਹਾਂਗਾ ਜਿਨ੍ਹਾਂ ਨੇ ਸਿਹਾ, ਜਿਨ੍ਹਾਂ ਨੇ ਸਿਹਾ, ਇੰਨਾ ਕੁਝ ਬਰਦਾਸ਼ਤ ਕੀਤਾ। ਸੋ ਮੈਂ ਫੇਰ ਇੱਕ ਵਾਰੀ ਧੰਨਵਾਦ ਕਰਾਂਗਾ, ਉਹਦੇ ਨਾਲ ਨਾਲ ਮੈਂ ਫੇਰ ਕਹਾਂਗਾ ਸਰਕਾਰਾਂ ਨੂੰ, ਅਫਸਰਾਂ ਨੂੰ, ਲੀਡਰਾਂ ਨੂੰ ਕਿ ਜਾਗ ਪੋ, ਜਾਗ ਪੋ, ਔਰ ਲੋਕਾਂ ਨੂੰ ਕਹਾਂਗਾ ਕਿ ਭਗਤ ਸਿੰਘ ਬਾਹਰੋਂ ਨਹੀਂ ਆਣਾ, ਆਪਣੇ ਹੱਕ ਲਈ ਆਵਾਜ਼ ਜ਼ਰੂਰ ਚੱਕਣਾ ਸਿੱਖੋ।
ਅੱਜ ਖੁਸ਼ੀ ਨਜ਼ਰ ਆ ਰਹੀ ਹੈ ਮੂੰਹ ਤੇ ਕਿ ਜਿਹੜੇ ਕੰਮ ਵਾਸਤੇ ਖੜੇ ਸੀ, ਜਦੋਂ ਹਫ਼ਤੇ ਪਹਿਲਾਂ, ਚਾਰ ਦਿਨ ਪਹਿਲਾਂ ਆਪਾਂ ਇੱਥੇ ਖੜੇ ਸੀ, ਤਦੋਂ ਸ਼ੰਕਾ ਸੀ ਮਨ ਦੇ ਵਿੱਚ, ਗੁੱਸਾ ਸੀਗਾ ਕਿ ਜਿਹੜਾ ਆਪਣਾ ਲੁਧਿਆਣਾ ਡਿਵੈਲਪਮੈਂਟ ਦੇ ਰਾਹ ਤੁਰਿਆ ਹੋਇਆ ਉਹ ਨਹੀਂ ਹੋ ਪਾ ਰਿਹਾ। ਪਰ ਹੁਣ ਜਦੋਂ ਚਾਰ ਦਿਨ ਦੇ ਵਿੱਚ ਕੰਮ ਹੋਇਆ, ਜਿਹੜੇ ਲੋਕ ਕਹਿ ਰਹੇ ਸੀਗੇ ਕਿ ਸਟੰਟ ਹੋ ਰਿਹਾ, ਉਹਨਾਂ ਦੇ ਮੂੰਹ ਤੇ ਵੀ ਇੱਕ ਹਿਸਾਬ ਨਾਲ ਜਿੰਨਾ ਉਹ ਪੰਜਾਬੀ ਕਹੂੰ ਥੱਪੜ ਵੱਜਿਆ। ਤੇ ਕਿਸ ਤਰੀਕੇ ਨਾਲ ਵੇਖਦੇ ਹੋ ਵੀ?
ਦੇਖੋ ਮੈਂ ਦੇਖੋ ਮੈਂ ਹਮੇਸ਼ਾ ਕਹਿੰਦਾ ਨੈਗੇਟਿਵ ਲੋਕਾਂ ਨੂੰ ਮੈਂ ਕੁਝ ਨਹੀਂ ਕਹਿ ਸਕਦਾ। ਅੱਜ ਤੋਂ ਕੁਝ ਸਾਲ ਪਹਿਲਾਂ ਮੈਂ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਐਨ ਐਚ ਚੁਤਾਲੀ ਹਾਈਵੇ ਦੀ ਆਵਾਜ਼ ਨਿਤਿਨ ਗਡਕਰੀ ਸਾਹਿਬ ਦੇ ਘਰ ਦੇ ਬਾਹਰ ਬਹਿ ਕੇ ਚੱਕੀ ਸੀ। ਜਿਹੜਾ ਕੰਮ ਦਸ ਸਾਲਾਂ ਤੋਂ ਸਰਕਾਰਾਂ ਨੇ ਨਹੀਂ ਕਰਾਇਆ ਸੀ, ਛੇ ਮਹੀਨੇ 'ਚ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ, ਜਿਹੜੇ ਕਿ ਵਿੱਚ ਗਿਆਸਪੁਰਾ, ਜੋਧੇਵਾਲ ਬਸਤੀ ਵਾਲੇ ਪੁਲ ਵੀ ਆਉਂਦੇ ਸੀਗੇ, ਛੇ ਮਹੀਨੇ 'ਚ ਬਣ ਕੇ ਤਿਆਰ ਹੋਏ ਸੀ। ਜੇ ਇੱਕ ਆਮ ਆਦਮੀ ਦੀ ਆਵਾਜ਼ ਚੱਕਣ ਨਾਲ ਛੇ ਦਸ ਸਾਲਾਂ ਦਾ ਕੰਮ ਛੇ ਮਹੀਨੇ 'ਚ ਹੋ ਸਕਦਾ, ਤਾਂ ਸਾਡੀਆਂ ਸਰਕਾਰਾਂ, ਲੀਡਰ ਕਿਉਂ ਨਹੀਂ ਕਰ ਸਕਦੇ? ਉਹ ਤਾਂ ਮੇਰੇ ਤੋਂ ਪਹਿਲਾਂ ਕਰਾ ਸਕਦੇ ਆ। ਦੇਖੋ ਆਵਾਜ਼ ਚੱਕਣ ਨਾਲ ਹੁੰਦਾ। ਮੈਂ ਫੇਰ ਕਹਾਂਗਾ ਮੈਂ ਆਪਣਾ ਕੰਮ ਕਰਦਾ ਰਹਾਂਗਾ, ਜਿਨ੍ਹਾਂ ਨੇ ਨੈਗੇਟਿਵ ਗੱਲਾਂ ਕਰਨੀਆਂ ਮਿੱਤਰ ਉਹ ਕਰੀ ਜਾਣ। ਮੈਂ ਫੇਰ ਕਹਾਂਗਾ, ਬਾਰ-ਬਾਰ ਕਹਾਂਗਾ ਕਿ ਆਵਾਜ਼ ਜ਼ਰੂਰ ਚੁੱਕੋ, ਆਪਣੇ ਹੱਕ ਲਈ ਆਵਾਜ਼ ਚੁੱਕੋ। ਔਰ ਮੈਂ ਫੇਰ ਤੁਹਾਨੂੰ ਕਹਾਂਗਾ ਕਿ ਅੱਜ ਲੋਕਾਂ ਨੂੰ ਹੁਣ ਇੱਥੇ ਪਰੇਸ਼ਾਨੀ ਨਹੀਂ ਹੋਏਗੀ, ਦਿੱਕਤ ਨਹੀਂ ਹੋਏਗੀ, ਜਾਮ ਨਹੀਂ ਲੱਗੇਗਾ। ਸੋ ਇਹਦਾ ਪੂਰਾ ਪੂਰਾ ਮੈਂ ਧੰਨਵਾਦ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਔਰ ਕ੍ਰੈਡਿਟ ਜਨਤਾ ਨੂੰ, ਲੁਧਿਆਣੇ ਦੇ ਲੋਕਾਂ ਨੂੰ। ਲੇਕਿਨ ਪ੍ਰਸ਼ਾਸਨ ਨੂੰ, ਮੈਂ ਮੇਅਰ ਨੂੰ, ਡੀਸੀ ਸਾਹਿਬ ਨੂੰ ਮੈਂ ਕਹਾਂਗਾ ਕਿ ਲੋਕਾਂ ਦੇ ਹੱਕਾਂ ਲਈ ਜਾਗੋ। ਲੋਕਾਂ ਦਾ ਜਿਹੜਾ ਤਿੰਨ ਮਹੀਨੇ ਦਾ ਕੰਮਾਂ ਦਾ ਨੁਕਸਾਨ ਹੋਇਆ ਨਾ, ਉਹ ਖਮਿਆਜਾ ਉਹ ਖਮਿਆਜਾ ਜੇ ਤੁਸੀਂ ਆਵਾਜ਼ ਨਹੀਂ ਚੁੱਕੀ, ਰੇਲਵੇ ਨੂੰ ਲਤਾੜਿਆ ਨਹੀਂ, ਤਾਂ ਉਹਨਾਂ ਲੋਕਾਂ ਦੇ ਤਿੰਨ ਤਿੰਨ ਮਹੀਨੇ ਦੀ, ਮੈਂ ਕਹਾਂਗਾ ਕਿ ਬੱਚਿਆਂ ਦੀ ਸਕੂਲ ਦੀਆਂ ਫੀਸਾਂ, ਬਿਜਲੀ ਦੇ ਬਿੱਲ ਜਾਂ ਖਾਣ ਪੀਣ ਦੇ ਰਾਸ਼ਨ ਦਾ ਉਹ ਪ੍ਰਸ਼ਾਸਨ ਨੂੰ ਦੇਣਾ ਚਾਹੀਦਾ।